ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਸੰਗਤਾਂ ਤੱਕ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਣੀ ਜਿਹੜੀ ਵੀਡੀਓ ਪਹਿਲਾਂ ਚੱਲ ਰਹੀਆਂ, ਉਹ ਸੀ ਨਿਜਵਾਚਕ ਦੇ ਉੱਤੇ ਪਹਿਲਾਂ ਵੀਡੀਓ ਬਣ ਚੁੱਕੀ ਹੈ। ਹੁਣ ਅਗਲੀ ਵੀਡੀਓ ਵੀ ਨਿਜਵਾਚਕ ਤੇ ਬਣਾਉਣੀ ਹੈ, ਪਰ ਉਸ ਨੂੰ ਬਣਾਉਣ ਤੋਂ ਪਹਿਲਾਂ ਕੁਛ ਹੋਰ ਵੀਡੀਓ ਜਿਹੜੀ ਆ ਉਹ ਧਿਆਨ 'ਚ ਆਈ ਮੇਰੇ, ਵੀ ਉਹਨੂੰ ਪਹਿਲਾਂ ਬਣਾ ਲਈਏ ਤਾਂ ਕਿ ਉਹਦੇ 'ਚ ਹੋਰ ਸਹੂਲਤ ਆ ਜਾਏ, ਜਿਹੜੀ ਪਿੱਛੇ ਆ ਉਹ ਵੀ ਕਲੀਅਰ ਹੋ ਜੇ ਤੇ ਅੱਗੇ ਜਿਹੜੀ ਆ ਉਹਦੇ 'ਚ ਵੀ ਆਪਾਂ ਨੂੰ ਸਹਾਈ ਹੋਵੇ। ਕੁਛ ਐਸੀ ਇਨਫੋਰਮੇਸ਼ਨ ਹੈ, ਐਸਾ ਵਿਚਾਰ ਹੈ, ਉਹ ਆਪਾਂ ਇਸ ਵੀਡੀਓ 'ਚ ਕਰਦੇ ਹਾਂ। ਬਾਕੀ ਜਿਹੜੇ ਨਿਜਵਾਚਕ ਰਹਿ ਗਏ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸੋ ਸਾਧ ਸੰਗਤ, ਇਹ ਹੈ ਨਿਜਵਾਚਕ ਪੜਨਾਂਵ ਦੇ ਬਾਰੇ ਹੀ ਵਿਚਾਰ। ਦੇਖੋ, ਸੰਸਕ੍ਰਿਤ ਦਾ ਲਫ਼ਜ਼ ਹੈ ਆਤਮਨ। ਆਤਮਨ, ਇਹ ਸੰਸਕ੍ਰਿਤ ਦਾ ਲਫ਼ਜ਼ ਹੈ। ਪੰਜਾਬੀ ਅਤੇ ਪ੍ਰਾਕ੍ਰਿਤ, ਪੰਜਾਬੀ ਜਿਹੜੀ ਸਾਡੇ ਕੋਲ ਪੰਜਾਬੀ ਹੈ, ਪੁਰਾਣੀ ਪੰਜਾਬੀ ਹੈ, ਤੇ ਪ੍ਰਾਕ੍ਰਿਤ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਆਉਂਦੀ, ਪੰਜਾਬੀ ਪੁਰਾਣੀ ਲਿਖਤ ਹੈ ਤੇ ਪ੍ਰਾਕ੍ਰਿਤ ਦੀ ਵੀ ਲੈਂਗੁਏਜ ਜਿਹੜੀ ਆ ਉਹ ਆਉਂਦੀ ਆ, ਉਹਦਾ ਰੂਪ ਬਣਦਾ ਆਪ। ਇਹ ਆਤਮਾਨ, ਆਤਮਨ ਤੇ ਇਹ ਆਪ ਬਰਾਬਰ ਹੈ। ਇਹ ਪੰਜਾਬੀ ਤੇ ਪ੍ਰਾਕ੍ਰਿਤ ਦਾ ਰੂਪ ਹੈ ਤੇ ਇਹ ਸੰਸਕ੍ਰਿਤ ਦਾ ਰੂਪ ਹੈ। ਹੁਣ ਇਹ ਸੰਸਕ੍ਰਿਤ ਦੇ ਵਿੱਚ ਇੱਕ ਹੋਰ ਇਸੇ ਅਰਥ ਵਾਲਾ ਹੋਰ ਪੜਨਾਂਵ ਹੈ ਸਵ। ਸੱਸਾ ਤੇ ਪੈਰ 'ਚ ਵਾਵਾ ਹੁੰਦਾ ਸਵ। ਸੱਸਾ ਤੇ ਪੈਰ 'ਚ ਵਾਵਾ ਸਵ। ਸੰਸਕ੍ਰਿਤ ਤੋਂ ਪੰਜਾਬੀ, ਯਾਨੀ ਵਾਵੇ ਦਾ ਪੰਜਾਬੀ ਵਿੱਚ ਸੱਸੇ ਨੂੰ ਔਂਕੜ ਹੋ ਜਾਂਦਾ ਹੈ। ਜਦੋਂ ਸੰਸਕ੍ਰਿਤ ਤੋਂ ਇਹਨੂੰ ਬਦਲਿਆ ਤਾਂ ਉਸ ਵੇਲੇ ਵਾਵਾ ਜਿਹੜਾ ਹੈ, ਜਿਵੇਂ ਆਪਾਂ ਦੱਸਿਆ ਸੱਸਾ ਤੇ ਵਾਵਾ ਹੈ ਨਾ, ਐ ਹੁੰਦਾ। ਇਹ ਵਾਵੇ ਦੀ ਥਾਂ ਤੇ ਜਦੋਂ ਅਸੀਂ ਪੰਜਾਬੀ ਦੇ ਵਿੱਚ ਲਿਆਉਂਦੇ ਹਾਂ ਇਹਨੂੰ ਪ੍ਰਾਕ੍ਰਿਤ ਦੇ ਵਿੱਚ, ਤਾਂ ਇਹ ਔਂਕੜ ਹੋ ਜਾਂਦਾ, ਸੱਸੇ ਨੂੰ ਔਂਕੜ। ਜਿਵੇਂ ਹੁਣ ਇੱਥੇ ਆਪਣੇ ਕੋਲੇ ਆ ਹੈ, ਸੰਸਕ੍ਰਿਤ ਦੇ ਵਿੱਚ ਹੈ ਸਵਦੇਸ਼, ਵਾਵਾ ਪੈਰ 'ਚ ਪਿਆ ਸਵਦੇਸ਼ ਤੋਂ ਇਹਨੂੰ ਕੀ ਕਰਤਾ, ਸੱਸੇ ਨੂੰ ਔਂਕੜ ਪੈ ਗਿਆ, ਸੱਸੇ ਨੂੰ ਔਂਕੜ, ਸਵਦੇਸ਼, ਇਹ ਸੁਦੇਸ਼ ਬਣ ਗਿਆ। ਪੰਜਾਬੀ 'ਚ ਇਹਨੂੰ ਸੁਦੇਸ਼, ਇਹਦੇ 'ਚ ਸਵਦੇਸ਼। ਔਰ ਇਹਦੇ ਵਿੱਚ ਹੈ ਸਰਵਸ, ਸਰਵਸ ਵਵੇ ਨਾਲ ਇਹ ਬਣਿਆ ਸੰਸਕ੍ਰਿਤ, ਤੇ ਪੰਜਾਬੀ ਦੇ ਵਿੱਚ ਇਹ ਬਣ ਗਿਆ ਸਰਬਸ, ਸੱਸੇ ਨੂੰ ਔਂਕੜ ਵਾਲਾ ਸਰਬਸ।
ਇਹ ਚੀਜ਼ جیہڑی ہے ਆਪ ਨੂੰ ਕਲੀਅਰ ਕਰਦੀ ਹੈ, ਆਪ, ਕਿਉਂਕਿ ਆਪ ਲਫ਼ਜ਼ ਬਹੁਤ ਆਇਆ, ਸਾਰਾ ਹੀ ਆਪ ਹੈ। ਨਿਜਵਾਚਕ ਦਾ ਮਤਲਬ ਆਪ ਹੀ ਹੈ, ਸਾਰੇ ਆਪ ਵਿੱਚ ਹੀ ਆ ਰਹੇ ਆ, ਆਪ ਹੈ। ਸੋ ਇਹ ਇੰਨੀ ਗੱਲ ਇਹ ਸਮਝਣ ਵਾਲੀ ਸੀ। ਉਸ ਤੋਂ ਬਾਅਦ ਹੈ ਜਦੋਂ ਪੜਨਾਂਵ ਆਪ ਦੇ ਨਾਲ ਕੋਈ ਸੰਬੰਧਕ ਵਰਤਿਆ ਜਾਂਦਾ। ਹੁਣ ਜਦੋਂ ਆਪ ਆਉਂਦਾ, ਨਿਜਵਾਚਕ ਆਉਂਦਾ ਹੈ ਨਾ, ਉਹਦੇ ਨਾਲ ਕੋਈ ਸੰਬੰਧਕ, ਜਿਨ੍ਹਾਂ ਦੀ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ ਵੀਡੀਓ ਦੇ ਵਿੱਚ ਸਾਰੀਆਂ ਸੰਬੰਧਕ, ਕਿ ਕਿੰਨੇ ਸੰਬੰਧਕ ਪੜ੍ਹ ਚੁੱਕੇ ਹਾਂ, ਔਰ ਨਾਲ ਦੀ ਨਾਲ ਵੀ ਆਪਾਂ ਰਿਵਾਈਜ਼ ਕਰਦੇ ਰਹਿੰਦੇ ਹਾਂ ਵੀ ਆਹ ਸੰਬੰਧ ਆ ਗਿਆ, ਔਂਕੜ ਨਹੀਂ ਲੱਗਣਾ, ਲੱਗਣਾ ਨਹੀਂ ਲੱਗਣਾ, ਜੋ ਵੀ ਹੈ ਉਹ ਆਪਾਂ ਸੰਬੰਧਕ ਨੂੰ ਆਪਾਂ ਪੂਰਾ ਡਿਟੇਲ ਦੇ ਵਿੱਚ ਕਰਦੇ ਰਹਿੰਦੇ ਹਾਂ। ਤਾਂ ਹੁਣ ਇਹ ਜਦੋਂ ਪੜਨਾਂਵ ਆਪ, ਆਹ ਦੇਖੋ ਪੜਨਾਂਵ ਕੀ ਆਪ ਹੈ, ਆਪ ਪੜਨਾਂਵ ਹੈ ਨਾ ਜਿਹੜਾ, ਉਹਦੇ ਨਾਲ ਕੋਈ ਸੰਬੰਧਕ ਵਰਤਿਆ ਜਾਂਦਾ ਹੈ ਤਾਂ ਸਭ, ਇਹਦਾ ਪੰਜਾਬੀ ਦਾ ਰੂਪ ਸੱਸੇ ਨੂੰ ਔਂਕੜ ਵਰਤਿਆ ਜਾਂਦਾ। ਆਹ ਤਾਂ ਚਲੋ ਸੰਸਕ੍ਰਿਤ ਦਾ ਹੋ ਗਿਆ, ਪੰਜਾਬੀ 'ਚ ਸੱਸੇ ਨੂੰ ਔਂਕੜ ਇਹ ਵਰਤਿਆ ਜਾਂਦਾ। ਹੁਣ ਦੇਖੋ, ਇਹ ਜਿਹੜੀਆਂ ਕੁਛ ਤੁਕਾਂ ਨੇ, ਕੁਛ ਗੁਰਬਾਣੀ 'ਚ ਪੰਕਤੀਆਂ ਨੇ, ਜਿਨ੍ਹਾਂ ਦੇ ਹਿਸਾਬ ਨਾਲ ਆਪਾਂ ਜਿਨ੍ਹਾਂ ਦੀ ਰੋਸ਼ਨੀ ਦੇ ਵਿੱਚ ਇਹਨੂੰ ਆਪਾਂ ਕਲੀਅਰ ਕਰਾਂਗੇ, ਵਿਚਾਰ ਕਰਾਂਗੇ। ਇਹ ਕਿਨੇਹੀ ਦਾਤ ਆਪਸ ਤੇ ਜੋ ਪਾਈਐ। ਹੁਣ ਆਪਸ, ਦੇਖੋ ਸਾਧ ਸੰਗਤ, ਇਹ ਜਿਹੜਾ ਆਪਸ ਹੈ ਨਾ ਲਫ਼ਜ਼ ਆਪਸ, ਹੁਣ ਜਦੋਂ ਅਸੀਂ ਉਹ ਇਹ ਲਿਖਿਆ ਹੋਇਆ ਆਪਸ ਸੱਸੇ ਨੂੰ ਔਂਕੜ, ਇੱਥੇ ਆਪਾਂ ਦੱਸਿਆ ਵੀ ਹੈ ਵੀ ਸੱਸੇ ਨੂੰ ਔਂਕੜ ਹੋ ਜਾਂਦਾ, ਪਰ ਆਪਸ ਕੋ ਆਪ ਮਿਲਾਇਆ, ਆਪਸ ਇੱਥੇ ਕਿੱਥੇ ਗਿਆ ਔਂਕੜ? ਹੈ ਨਹੀਂ ਗਾ, ਤੇ ਲੱਗਣਾ ਤਾਂ ਚਾਹੀਦਾ ਸੀ ਜੋ ਆਪਾਂ ਉੱਪਰ ਆ ਪੜ੍ਹ ਲਿਆ, ਲੇਕਿਨ ਕਿਉਂ ਨਹੀਂ ਲੱਗਿਆ? ਕਿਉਂਕਿ ਇਹ ਸੰਬੰਧਕ ਹੈ, ਕਉ ਸੰਬੰਧਕ ਹੈ, ਕਿਉਂਕਿ ਕਉ ਸੰਬੰਧਕਾਂ ਦੀ ਲਿਸਟ ਦੇ ਵਿੱਚ ਹੈ। ਉਹ ਤੁਸੀਂ ਪਿਛਲੀ ਵੀਡੀਓ 'ਚ ਦੇਖ ਚੁੱਕੇ ਹੋ, ਪੜ੍ਹ ਲਓ ਸਾਰਾ। ਆਪਸ ਕਉ, ਕਉ ਕਰਕੇ ਇਹ ਔਂਕੜ ਚੁੱਕਿਆ ਗਿਆ। ਆਪਸ ਕੋ ਜੋ ਭਲਾ ਕਹਾਵੈ, ਆਪਸ ਤੇ ਊਪਰ ਸਭ ਜਾਣੋ, ਤਉ ਦਰਗਹਿ ਸੁਖ ਪਾਵੋ। ਆਪਸ ਤੇ, ਹੁਣ ਫੇਰ ਆ ਗਿਆ ਆਪਸ ਤੇ ਉੱਪਰ। ਆਪਸ ਤੇ, ਤੇ ਤੋਂ ਹੋ ਗਿਆ, ਮਤਲਬ ਤੇ, ਤੇ ਦਾ ਤੋਂ ਹੋ ਗਿਆ ਨਾ, ਤੇ ਕੀ ਹੈ? ਇਹ ਸੰਬੰਧਕ ਆ। ਇਹ ਫਿਰ ਇੱਥੇ ਔਂਕੜ ਨਹੀਂ ਲੱਗਿਆ, ਇਹ ਇਹਦੇ ਕਰਕੇ ਨਹੀਂ ਲੱਗਿਆ। ਇਹ ਦੁਬਾਰਾ ਆਪਣਾ ਰਿਵਾਈਜ਼ ਹੋਈ ਜਾਂਦਾ ਵਾਰ-ਵਾਰ। ਸੰਬੰਧਕਾਂ ਬਾਰੇ ਬੜੀ ਜ਼ਿਆਦਾ ਡਿਟੇਲ ਦੇ ਵਿੱਚ ਹਰ ਥਾਂ ਤੇ ਆ ਜਾਂਦੀ ਹੈ, ਹਰ ਥਾਂ ਤੇ ਦੱਸੀਦਾ। ਆਪਸ ਤੇ ਊਪਰ ਸਭ ਜਾਣੋ, ਸਭ ਸਾਰਿਆਂ ਨੂੰ, ਸਭ, ਸਭ ਨੂੰ ਜਾਣੋ, ਸਭ ਜਾਣੋ। ਤਉ ਦਰਗਹਿ ਸੁਖ ਪਾਓ, ਤਉ ਦਰਗਾਹ ਦੇ ਵਿੱਚ ਸੁਖ ਪਾਓ, ਸਾਰਿਆਂ ਨੂੰ ਜਾਣੋ ਉੱਪਰ, ਆਪ ਤੋਂ ਨੀਵਾਂ ਨਾ ਸਮਝੋ ਕਿਸੇ ਨੂੰ, ਉੱਚਾ ਹੀ ਗਿਣੋ ਤੇ ਤਾਂ ਹੀ ਦਰਗਹਿ ਸੁਖ ਪਾਓ। ਅੱਗੇ ਹੈ, ਇਹ ਤਾਂ ਸੀ ਆਪਾਂ ਜਦੋਂ ਇਹਦੇ ਨਾਲ ਕਰਦੇ ਹਾਂ, ਸੰਬੰਧਕ ਦੇ ਨਾਲ, ਜਿਵੇਂ ਆਪਾਂ ਤੇ ਤੇ ਕਉ ਦੋ ਆ ਗਏ, ਹੋਰ ਵੀ ਹੋ ਸਕਦੇ ਆ, ਲੇਕਿਨ ਇਹ ਦੋ ਆਪਾਂ ਲਏ ਆ। ਉਸ ਤੋਂ ਬਾਅਦ ਹੈ ਅਵਿਅਯ। ਅਵਿਅਯ, ਇਨਡਿਕਲਾਈਨੇਬਲ ਵਿਸ਼ੇਸ਼ਣ। ਇਹਨੂੰ ਵਿਸ਼ੇਸ਼ਣ ਕਹਿੰਦੇ ਆ, ਮਤਲਬ ਇਹ ਹੈ ਵੀ ਵਿਸ਼ੇਸ਼ਣ ਹੈ। ਜੋ ਆ ਪੰਜਾਬੀ ਵਿੱਚ ਆਇਆ ਹੈ ਲਫ਼ਜ਼ ਅਵਿਅਯ, ਇਹ ਹੈ ਵਿਸ਼ੇਸ਼ਣ। ਜਿਹੜਾ ਹੈਗਾ ਇਹ ਵਿਸ਼ੇਸ਼ਣ ਹੈ। ਹੀ, ਹੁਣ ਵਿਸ਼ੇਸ਼ਣ ਹੀ ਆ। ਜਦੋਂ ਆਪਾਂ ਕਿਸੇ ਤੇ ਜ਼ੋਰ ਪਾਉਂਦੇ ਹਾਂ, ਵਿਸ਼ੇਸ਼ਣ ਦਾ, ਜਦੋਂ ਕਿਸੇ ਦੀ ਵਿਸ਼ੇਸ਼ਤਾ ਦੱਸੀ ਜਾਂਦੀ ਆ, ਜਿਵੇਂ ਅਸੀਂ ਕਹਿ ਦਿੰਦੇ ਹਾਂ, ਇਸੇ ਨੇ ਹੀ ਕੰਮ ਕੀਤਾ, ਹੀ ਮਤਲਬ ਇਸੇ ਨੇ ਹੀ ਤੇ ਜ਼ੋਰ ਦੇਣਾ ਆਪਾਂ, ਤਾਂ ਉਹ ਕੀ ਹੁੰਦਾ, ਜਦੋਂ ਜ਼ੋਰ ਦਿੰਦੇ ਹਾਂ ਤਾਂ ਹੀ ਆਉਂਦਾ। ਹੀ ਕੀ ਆ? ਉਹ ਵਿਸ਼ੇਸ਼ਣ ਹੈ। ਆਮ ਤੌਰ ਤੇ ਜਿੱਥੇ ਵਿਸ਼ੇਸ਼ਣ ਹੀ ਲੱਗਿਆ ਹੋਵੇ, ਉੱਥੇ ਸ਼ਬਦ ਦੇ ਪਹਿਲੇ ਲੱਗੇ ਸਿਹਾਰੀ ਤੇ ਔਂਕੜ ਚਿੰਨ੍ਹ ਗਿਰ ਜਾਂਦੇ ਹਨ। ਕਿਤੇ ਵੀ ਤੁਸੀਂ ਇਹ ਜਦੋਂ ਆਏਗਾ, ਹੀ ਲੱਗਿਆ ਹੋਊਗਾ, ਉਹਦੇ ਨਾਲ ਜਿਹੜਾ ਅੱਖਰ ਲੱਗਣਾ, ਸਿਹਾਰੀ ਲੱਗਣੀ ਚਾਹੀਦੀ ਹੈ, ਔਂਕੜ ਲੱਗਣਾ ਚਾਹੀਦਾ, ਪਰ ਨਹੀਂ ਲੱਗਿਆ ਹੁੰਦਾ, ਉਹ ਗਿਰ ਜਾਂਦੇ ਆ। ਉਹ ਕੀ ਹੈ? ਗਿਰ ਜਾਂਦੇ ਆ ਜਦੋਂ ਹੀ ਲੱਗ ਗਿਆ। ਜਦੋਂ ਹੀ ਲੱਗ ਗਿਆ, ਹੀ ਵਿਸ਼ੇਸ਼ਣ ਲੱਗ ਗਿਆ, ਵਿਸ਼ੇਸ਼ਣ ਲੱਗ ਗਿਆ, ਉਦੋਂ ਉਹ ਗਿਰ ਜਾਂਦੇ ਆ। ਨਿਜਵਾਚਕ ਪੜਨਾਂਵ ਆਪ ਨਾਲ ਇਹੀ ਬਹੁਤ ਵਰਤਿਆ ਜਾਂਦਾ। ਹੁਣ ਜਿਹੜਾ ਆਪ ਸ਼ਬਦ ਹੈ ਨਿਜਵਾਚਕ, ਉਹਦੇ ਨਾਲ ਹੀ ਜਿਹੜਾ ਹੈ ਨਾ, ਉਹ ਬਹੁਤ ਵਰਤਿਆ ਗਿਆ, ਬਹੁਤ ਵਰਤਿਆ ਗਿਆ। ਇਹਦੇ ਬਾਰੇ ਜੋ ਇਹ ਆਪਾਂ ਲਿਖਦੇ ਹਾਂ, ਆਪਣੀ ਮਾਇਆ ਆਪ ਪਸਾਰੀ, ਆਪਣੀ ਮਾਇਆ ਆਪ ਪਸਾਰੀ, ਆਪਹਿ ਆਪਹਿ, ਆਪਹਿ ਕੀ? ਆਪ ਹੀ, ਆਪ ਹੀ ਦੇਖਣਹਾਰਾ। ਹੁਣ ਆਪੇ ਹੈ ਨਾ ਜਿਹੜਾ, ਇਹ ਕੀ ਹੈ? ਆਪ ਜਮ੍ਹਾਂ ਹੀ, ਮਤਲਬ ਇਹ ਆਪ ਹੀ, ਆਪ ਹੀ ਹੈ। ਇਹਦਾ ਜਿਹੜਾ ਇਹ ਆਪ ਹੀ ਬਣ ਗਿਆ। ਹੀ ਕਿਵੇਂ ਬਣ ਗਿਆ? ਆਪ ਪਲੱਸ ਹੀ। ਹੀ ਦਾ ਜਿਹੜਾ ਹੈ, ਇਹਦੀ ਜਿਹੜੀ ਹੈ ਆਹ ਜਿਹੜੀ ਬਿਹਾਰੀ ਆ, ਇਹ ਸਿਹਾਰੀ ਬਣ ਜਾਂਦੀ ਹੈ। ਇਹ ਨਿਯਮ ਵਿੱਚ ਜੋ ਲਿਖਿਆ ਹੈ ਗ੍ਰਾਮਰ ਦੇ, ਇਹਨੇ ਆ ਕੇ ਇੱਥੇ ਜਾ ਕੇ ਇਹਨੂੰ ਬਣ ਜਾਣਾ। ਇਹ ਹੀ ਹੈ, ਇਹ ਜਿਹੜਾ ਹੀ ਹੈ, ਹੀ ਨੇ ਕੀ ਕੀਤਾ ਕਿ ਇਹਨੂੰ ਜਿਹੜਾ ਹੈਗਾ ਇਸ ਨੂੰ ਚੱਕਿਆ, ਚੱਕਿਆ। ਆਪ ਹੈ, ਆਪ ਹੈ, ਇਹ ਜਿਹੜਾ ਹੈ ਆਪ ਹੈ, ਆਪ ਹੀ, ਇਹ ਹੁਣ ਹੀ ਦਾ ਹੀ ਆਪਾਂ ਨੂੰ ਦੇਈ ਜਾਂਦਾ, ਆਪ ਹੀ। ਇਹਦਾ ਮਤਲਬ ਆਹੀ ਬਣ ਆ ਹੀ ਗਿਆ, ਆਪ ਹੀ। ਭਾਵੇਂ ਆਪ ਹੈ ਲਿਖਿਆ ਨਾ, ਇਹਦਾ ਮਤਲਬ ਆਹੀ ਬਣ ਗਿਆ, ਆਪੇ ਹੀ। ਆਪੈ ਕੌਤਕ ਕਰੇ, ਆਪਹਿ ਕੌਤਕ ਕਰੇ ਅੰਧ ਚੋਜ, ਆਪਹਿ ਆਪ ਹੀ। ਹੁਣ ਫਿਰ ਉਹੀ ਗੱਲ ਕਰ ਰਿਹਾ, ਆਪ ਹੀ। ਇਹਦਾ ਮਤਲਬ ਆਪ ਹੀ ਹੈ, ਆਪ ਹੀ, ਆਪ ਹੀ, ਆਪ ਹੀ। ਰਸ ਭੋਗਨ ਨਿਰਜੋਗ। ਫਿਰ ਆ ਗਿਆ ਆਪ ਹੀ ਕਰਤਾ ਬੀਠਲ ਦਿਓ, ਆਪ ਹੀ, ਆਹ ਆਪ ਹੀ ਹੈ। ਤੇ ਇਹਨੂੰ ਹੁਣ ਜਿਹੜਾ ਹੈਗਾ ਇੱਥੇ ਬਣਾਇਆ ਆਪ ਹੀ, ਆਪ ਜਿਹੜਾ ਹੈ ਆਪ ਬਣ ਗਿਆ ਆਪ ਹੀ, ਇਸ ਤਰ੍ਹਾਂ ਆਪ ਹੀ ਸੀ ਤੇ ਇਹ ਤੋਂ ਬਾਅਦ ਇਹ ਬਣ ਗਿਆ ਆਪ, ਆਪ ਹੀ। ਸੋ ਇਹ ਜਿਹੜੀਆਂ ਚੀਜ਼ਾਂ ਹੈ, ਇਹ ਜ਼ਿਆਦਾ ਹੇ ਦੀ ਹੈ। ਹੇ ਜਿਹੜਾ ਹੈਗਾ ਵਿਸ਼ੇਸ਼ਣ ਹੈ, ਇਹਦਾ ਕਾਫੀ ਇਹਦੇ 'ਚ ਰੋਲ ਹੁੰਦਾ। ਇਸ ਕਰਕੇ ਥੋੜ੍ਹੀ ਜਿਹੀ ਜਿਹੜੀ ਇਹਦੀ ਵਿਚਾਰ ਸੀ ਉਹ ਆਪਾਂ ਕੀਤੀ ਹੈ। ਉਮੀਦ ਹੈ ਕਿ ਆਪ ਨੂੰ ਸਮਝ ਆਈ ਹੋਊਗੀ, ਨਹੀਂ ਤਾਂ ਇਸ ਨੂੰ ਦੁਬਾਰੇ ਦੇਖਿਓ, ਦੁਬਾਰੇ ਪੜ੍ਹਿਓ, ਠੀਕ ਹੈ, ਉਹ ਫਿਰ ਆਪਾਂ ਨੂੰ ਇਹਦੀ ਜ਼ਿਆਦਾ ਸਮਝ ਆਉਂਦੀ ਜਾਊਗੀ। ਸੋ ਇੰਨੀ ਕੁ ਜਿਹੜੀ ਹੈ ਵਿਚਾਰ ਉਹ ਪ੍ਰਵਾਨ ਕਰਨੀ। ਅਗਲੀ ਵੀਡੀਓ ਜਿਹੜੀ ਨਿਜਵਾਚਕ ਦੇ ਬਾਕੀ ਜਿਹੜੇ ਰਹਿੰਦੇ ਆ ਨਿਜਵਾਚਕ ਪੜਨਾਂਵ, ਉਹਨਾਂ 'ਤੇ ਆਪਾਂ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।